ਜਿਹੜਾ ਇਹ ਅਮਰੀਕਾ ਦਾ ਜਾਂ ਬਾਹਰਲਾ ਦੁੱਧ ਉਹ ਬਹੁਤ ਨੁਕਸਾਨਦੇਹ ਆ ਔਰ ਇਹ ਲੋਕਾਂ ਦੀ ਨੁਕਸਾਨਦੇਹੀ ਜਿਹੜੇ ਕਿਸਾਨ ਨੇ ਬਿਲਕੁਲ ਪੰਜਾਬ ਦੇ ਕਿਸਾਨ ਖਤਮ ਹੋ ਜਾਣਗੇ ਇਹ ਨੀਤੀਆਂ ਜਿਹੜੀਆਂ ਸੈਂਟਰ ਸਰਕਾਰ ਦੀਆਂ ਨੇ ਬਹੁਤ ਮਾੜੀਆਂ ਨੇ ਜੀ ਖੇਤੀਬਾੜੀ ਦਾ ਸੁਝਾਤਾ ਬਾਅਸ ਲੋ ਬਾਅਸ ਲੋ ਬਾਅਸ ਲੋ ਕਿ ਉਹਨਾਂ ਨੂੰ ਜੇਕਰ ਟਾਰਫ ਫ੍ਰੀ ਕੀਤਾ ਤਾਂ ਜਿਹੜੀ ਪੰਜਾਬ ਦੀ ਯਾਨੀ ਖੇਤੀਬਾੜੀ ਆ ਓਹ ਅਮਰੀਕਾ ਦੀ ਖੇਤੀ ਦਾ ਮੁਕਾਬਲਾ ਨਹੀਂ ਕਰ ਸਕਦੀ ਇਸ ਲਈ ਉਹਦਾ ਅਸੀਂ ਵਿਰੋਧ ਕਰਦੇ ਆਂ ਆਰ ਮਜ਼ਦੂਰਾ ਵਾਏ ਕਾ ਜਿੰਦਾਬਾਦ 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 ਇਹਨਾ ਮੋਦੀ ਬਿਲਕੁਲ ਬੋਲਦਾ ਹੀ ਨਹੀਂ ਹੈ ਟਰੰਪ ਬਾਰੇ 29 ਵਾਰ ਟਰੰਪ ਨੇ ਕਹਿ ਪਾ ਮੈਂ ਸੀਜ਼ ਫਾਇਰ ਕਰਾਇਆ ਇੰਡੀਆਜ਼ ਪਾਕਿਸਤਾਨ ਦਾ ਬੋਲਿਆ ਹੀ ਨਹੀਂ ਹੈ ਪਾਰਲੀਮੈਂਟ 'ਚ ਵੀ ਨਹੀਂ ਦੱਸਿਆ ਉਹਨੇ ਕਰਾਇਆ ਕਿ ਨਹੀਂ ਕਰਾਇਆ ਬਾਹਰ ਪੱਤਰਕਾਰਾਂ ਕੋਲੇ ਇੱਕ ਵਾਰੀ ਕਹਾਦਾ ਨਹੀਂ ਕਿ ਨਹੀਂ ਕਿਸੇ ਦੇਖਦਾ ਇਹਦੇ ਵਿੱਚ ਕੋਈ ਰੋਲ ਨਹੀਂ ਆਇਆ ਤਾਂ ਇਹਦਾ ਹਿਆਪ ਕਰਿਆ ਸੀ ਹਿਆਪ ਕਰਿਆ ਨਾ ਨਹੀਂ ਲਿਆ ਟਰੰਪ ਦਾ ਕਿ ਜੇ ਉਹ ਟੈਰਫ ਫ੍ਰੀ ਹੁੰਦਾ ਤਾਂ ਪੰਜਾਬ ਦੀ ਖੇਤੀ ਨੂੰ ਜਿਹੜਾ ਪੰਜਾਬ ਦੀ ਕਿਸਾਨੀ ਨੂੰ ਬਹੁਤ ਭਾਰੀ ਜਿਹੜਾ ਨੁਕਸਾਨ ਹੋਊਗਾ ਸਿਰਫ ਕਿਸਾਨਾਂ ਦਾ 2-2 ਲੱਖ ਦਾ ਕਰਜ਼ਾ ਸੀ ਜਿਹੜਾ ਅੱਜ 10-10 ਲੱਖ ਰੁਪਈਆ ਕਿਸਾਨਾਂ ਦੀਆਂ ਜ਼ਮੀਨਾਂ ਤੇ ਨੋਟ ਚਾੜਤਾ ਜਿਹੜਾ ਕੈਪਟਨ ਨੇ ਕਿਹਾ ਸੀ ਮੈਂ ਕਰਜ਼ਾ ਮਾਫ਼ ਕਰੂੰ ਆਪਣੇ ਨਾਪੇ ਚ ਇਹੋ ਜਿਹਾ 100 ਕੇਸ ਆ ਜਿਹੜੇ ਜ਼ਿਮੀਂਦਾਰਾਂ ਨੇ 2-2 ਲੱਖ ਲਿਆ ਸੀ ਅੱਜ ਉਹਨਾਂ ਦੀਆਂ ਜ਼ਮੀਨਾਂ ਤੇ 10-10 ਲੱਖ ਦੇ ਨੋਟ ਚਾੜਤੇ ਸਰਕਾਰ ਮੁਰਤਾਵਾਦ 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 ਦੀ ਸਰਕਾਰ ਮੁਰਤਾਵਾਦ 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 ਪੰਜਾਬ ਦੀ ਜਾਂ ਭਾਰਤ ਦੀ ਖੇਤੀ ਆ ਉਹ ਪ੍ਰਤੀ ਏਕੜ ਤਿੰਨ ਏਕੜ ਵਾਲੇ ਨੇ ਜਾਨੀ ਪ੍ਰਤੀ ਵਿਅਕਤੀ ਇੱਕ ਕਿਸਾਨ ਮੰਨ ਕੇ ਚੱਲੋ ਕਿ ਉਹ 3-4 ਏਕੜ ਤੱਕ ਦਾ ਪਰ ਜਿਹੜਾ ਅਮਰੀਕਾ ਦਾ ਕਿਸਾਨ ਆ ਉਹ ਹੈਗਾ ਹਜ਼ਾਰਾਂ ਏਕੜ ਵਾਲਾ ਇੱਕ ਕਿਸਾਨ ਉਸ ਕਿਸਾਨ ਦੇ ਨਾਲ ਪੰਜਾਬ ਦੇ ਕਿਸਾਨ ਦੀ ਜਾਂ ਆਪਾ ਹਰਿਆਣੇ ਦੇ ਕਿਸਾਨ ਦੀ ਜਿਹੜੀ ਆ ਉਹ ਬਰਾਬਰੀ ਕੀਤੀ ਨਹੀਂ ਜਾ ਸਕਦੀ ਕਿਉਂ ਜਿਹੜਾ ਫਾਰਮਰ ਪੰਜਾਬ ਦਾ ਤੇ ਇੰਡੀਆ ਦਾ ਆ ਇਨੂੰ ਖਤਮ ਕਰਨ ਵਾਸਤੇ ਡੈਰੀ ਫਾਰਮਿੰਗ ਖਤਮ ਕਰਨ ਵਾਸਤੇ ਪੋਲਟਰੀ ਵਾਰਮ ਖਤਮ ਕਰਨ ਵਾਸਤੇ ਇਹਨਾਂ ਨੇ ਟੈਕਸ ਬਗੈਰ ਇਹਨੂੰ ਇੱਥੇ ਠੰਡਾ ਕਰਨ ਵਾਸਤੇ ਗੰਪ ਨੂੰ ਮੋਦੀ ਬੁਲਾ ਰਿਹਾ ਹੈ ਤੇ ਇਹ ਦਾ ਇਹੀ ਹੈ ਵੀ ਜ਼ਮੀਨਾਂ ਖੋਹਣ ਤੱਕ ਹੀ ਹੈ ਸਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਸਾਰੀਆਂ ਕਿਸਾਨ ਜਥੇਬੰਦੀਆਂ ਵੱਲੋਂ ਟਰੰਪ ਤੇ ਮੋਦੀ ਦਾ ਜਿਹੜਾ ਫ੍ਰੀ ਟੈਰਫ ਜਿਹੜਾ ਟਰੰਪ ਕਹਿ ਰਿਹਾ ਕਿ ਭਾਰਤ ਸਰਕਾਰ ਨਾਲ ਸਮਝੌਤਾ ਕਰ ਰਿਹਾ ਉਹਦੇ ਵਿੱਚੋਂ ਕਿਸਾਨੀ ਜਿਹੜੀ ਆ ਆਸਾਨੀ ਦਾ ਖੇਤੀਬਾੜੀ ਨਾਲ ਸੰਬੰਧਿਤ ਜਿਹੜੀਆਂ ਚੀਜ਼ਾਂ ਨੇ ਉਹਦੇ ਵਿਰੋਧ ਦੇ ਵਿੱਚ ਕਿ ਉਹਨਾਂ ਨੂੰ ਜੇਕਰ ਟੈਰਫ ਫ੍ਰੀ ਕੀਤਾ ਤਾਂ ਜਿਹੜੀ ਪੰਜਾਬ ਦੀ ਯਾਨੀ ਖੇਤੀਬਾੜੀ ਆ ਉਹ ਅਮਰੀਕਾ ਦੀ ਖੇਤੀ ਦਾ ਮੁਕਾਬਲਾ ਨਹੀਂ ਕਰ ਸਕਦੀ ਇਸ ਲਈ ਉਹਦਾ ਅਸੀਂ ਵਿਰੋਧ ਕਰਦੇ ਹਾਂ ਕਿ ਜੇ ਉਹ ਟੈਰਫ ਫ੍ਰੀ ਹੁੰਦਾ ਪਾ ਪੰਜਾਬ ਦੀ ਖੇਤੀ ਨੂੰ ਜਿਹੜਾ ਪੰਜਾਬ ਦੀ ਕਿਸਾਨੀ ਨੂੰ ਬਹੁਤ ਭਾਰੀ ਜਿਹੜਾ ਨੁਕਸਾਨ ਹੋਊਗਾ ਔਰ ਜਿਹੜਾ ਡੇਰੀ ਫਾਰਮ ਤੇ ਪੋਲਟਰੀ ਫਾਰਮ ਇਹਨਾਂ ਤੇ ਬਹੁਤ ਬੁਰੀ ਤਰ੍ਹਾਂ ਨਾਲ ਜਾਨੀ ਪ੍ਰਭਾਵ ਪਊ ਕਿਉਂਕਿ ਜਿਹੜੀ ਪੰਜਾਬ ਦੀ ਆ ਭਾਰਤ ਦੀ ਖੇਤੀ ਆ ਉਹ ਪ੍ਰਤੀ ਏਕੜ ਤਿੰਨ ਏਕੜ ਵਾਲੇ ਨੇ ਜਾਨੀ ਪ੍ਰਤੀ ਵਿਅਕਤੀ ਇੱਕ ਕਿਸਾਨ ਮੰਨ ਕੇ ਚੱਲੋ ਕਿ ਉਹ 3-4 ਏਕੜ ਤੱਕ ਦਾ ਪਰ ਜਿਹੜਾ ਅਮਰੀਕਾ ਦਾ ਕਿਸਾਨ ਆ ਉਹ ਹੈਗਾ ਹਜ਼ਾਰਾਂ ਏਕੜਾਂ ਵਾਲਾ ਇੱਕ ਕਿਸਾਨ ਉਸ ਕਿਸਾਨ ਦੇ ਨਾਲ ਪੰਜਾਬ ਦੇ ਕਿਸਾਨ ਦੀ ਜਾਂ ਆਪ ਹਰਿਆਣਾ ਦੇ ਕਿਸਾਨ ਦੀ ਜਿਹੜੀ ਆ ਉਹ ਬਰਾਬਰੀ ਕੀਤੀ ਨਹੀਂ ਰਹਿ ਸਕਦੀ ਕਿਉਂਕਿ ਉਹ ਅ ਜਿਆਦਾ ਪੈਦਾਵਾਰ ਔਰ ਜਿਹੜੀਆਂ ਸਰਕਾਰਾਂ ਜਿਆਦਾ ਸਬਸਿਡੀ ਦਿੰਦੀਆਂ ਨੇ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਜੇਕਰ ਭਾਰਤ ਸਰਕਾਰ ਨੇ ਜਿਸ ਹਿਸਾਬ ਦੇ ਨਾਲ 트ੰਪ ਜਿਹੜਾ ਭਾਰਤ ਸਰਕਾਰ ਦੀ ਬਾਹਮ ਰੋੜ ਰਿਹਾ ਹੈ ਖੇਤੀਬਾੜੀ ਪੋਲਟਰੀ ਤੇ ਡੇਰੀ ਦਾ ਕਿਤੇ ਨੂੰ ਬਾਹਰ ਰੱਖ ਕੇ ਜਿਹੜਾ ਸਮਝੌਤਾ ਉਹ ਕੀਤਾ ਦੇਖੋ ਜਿਹੜਾ 50% ਟੈਕਸ ਉਹ ਇਸ ਕਰਕੇ ਲਗਾ ਰਿਹਾ ਕਿ ਜੇਕਰ ਤੁਸੀਂ ਫ੍ਰੀ ਨਹੀਂ ਕਰਦੇ ਤੁਸੀਂ ਖੇਤੀ ਤੇ ਖੇਤੀ ਨਾਲ ਸੰਬੰਧਿਤ ਜਿਹੜੀਆਂ ਵਸਤਾਂ ਨੇ ਉਹਨਾਂ ਦੇ ਉੱਤੇ ਟੈਰਫ ਫ੍ਰੀ ਕਰੋ ਤੇ ਨਹੀਂ ਤਾਂ ਉਹ ਤਾਂ ਬਾਹਮ ਰੋੜੀ ਆ ਨਾ ਕਿ ਮੈਂ ਪਹਿਲਾਂ ਤਾਂ ਕਿਹਾ ਸੀ ਕਿ 25% ਟੈਕਸ ਲਾਇਆ ਹੁਣ ਅੱਗੇ ਉਹਨਾਂ ਨੇ ਇਹ ਕਰਤਾ ਜੇ ਨਹੀਂ ਮੰਨਦੇ ਤਾਂ 50% ਟੈਕਸ ਲਾਉਂਗਾ ਕਿਉਂਕਿ ਮਜਬੂਰਨ ਬਾਹਮ ਰੋੜ ਕੇ ਧੱਕੇ ਦੇ ਨਾਲ ਜਿਹੜਾ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੇ ਨੇ ਇਸੇ ਸੰਬੰਧ ਦੇ ਵਿੱਚ ਅੱਜ ਸਮੋਰਚੇ ਨੇ ਜਿਹੜੇ ਉਹਨਾਂ ਦੇ ਪੁੱਤਲੇ ਫੁੱਪਣ ਦਾ ਕਿ ਖੇਤੀਬਾੜੀ ਨੂੰ ਕੀ ਨੁਕਸਾਨ ਆਇਆ ਇਸੇ ਖੇਤੀਬਾੜੀ ਨੂੰ ਨੁਕਸਾਨ ਇਹ ਹੈ ਕਿ ਜਿਹੜਾ ਪੰਜਾਬ ਦਾ ਕਿਸਾਨ ਉਹ 3 ਏਕੜ ਵਾਲਾ 3 ਏਕੜਾ ਕਿਸਾਨ 1000 ਏਕੜ ਵਾਲਾ ਇੱਕ ਕਿਸਾਨ ਜਿਹਦੇ ਕੋਲੇ ਸਾਰੀਆਂ ਸਹੂਲਤਾਂ ਨੇ ਔਰ ਉਹਨਾਂ ਉੱਥੇ ਦੀਆਂ ਸਰਕਾਰਾਂ ਸਬਸਿਡੀ ਵੀ ਜ਼ਿਆਦਾ ਦਿੰਦੀਆਂ ਨੇ ਔਰ ਇਹ ਕਿਸਾਨ ਨੂੰ ਤਾਂ ਮੁੱਲੇ ਨਹੀਂ ਮਿਲਦਾ ਪੰਜਾਬ ਦਾ ਕਿਸਾਨ ਤਾਂ ਹੁਣ ਤੱਕ ਇਹ ਰੌਲਾ ਪਾਉਂਦਾ ਪਾ ਰਿਹਾ ਕਿ ਐਮ ਐਸ ਪੀ ਦੀ ਗਾਰੰਟੀ ਕਾਨੂੰਨ ਕਰੋ ਇਹ ਤੇ ਤਾਂ ਜਿਹੜੇ 2000 ਮੱਕੀ ਦਾ ਮੁੱਲ ਆ ਤਾਂ ਉਹ 1400 ਨੂੰ ਵਿਕਦੀ ਆ ਉਹ ਕਿਸਾਨ ਉਹ ਅਮਰੀਕਾ ਨਾਲ ਕਿਵੇਂ ਜਾਣੀ ਉਹ ਕਰ ਸਕਦਾ ਉਹਦੇ ਬਰਾਬਰ ਨਹੀਂ ਨਾ ਕਰ ਸਕਦਾ ਉਹ 1 ਕਾਹਰ ਇੱਕਣ ਵਾਲਾ ਉਹਦੇ ਕੋਲੇ ਸਾਰੀਆਂ ਸਹੂਲਤਾਂ ਨੇ ਉਹਦੇ ਕੋਲੇ ਜ਼ਮੀਨ ਐ ਨਹੀਂ ਆ ਉਹਦੀ ਸਬਸਿਡੀ ਸਰਕਾਰ ਉਹਨੂੰ ਦੇ ਰਹੀ ਹੈ ਔਰ ਪੰਜਾਬ ਦਾ ਕਿਸਾਨ ਆ ਜਿਹੜਾ ਮਾਰਿਆ ਜਾ ਰਿਹਾ ਔਰ 3-4 ਸਾਲ ਤੋਂ ਪੰਜਾਬ ਦਾ ਕਿਸਾਨ ਇਸੇ ਗੱਲ ਲਈ ਸੰਘਰਸ਼ ਕਰਦੇ ਆ ਨਾ ਕਿ ਸਾਨੂੰ ਪੂਰੀ ਐਮਐਸਪੀ ਦਿਓ ਜੇ ਸਾਨੂੰ ਪੂਰੀ ਐਮਐਸਪੀ ਮਿਲੂ ਤਾਂ ਹੀ ਕਿਸਾਨ ਸਰਵਾਈਵ ਕਰ ਸਕੂਗਾ ਨਾ ਹੁਣ ਤਿੰਨੇ ਕਣ ਵਾਲਾ ਕਿਵੇਂ ਸਰਵਾਈਵ ਕਰੂਗਾ 1000 ਵਾਲੇ ਨਾਲ ਇਸੇ ਲਈ ਆ ਜਿਹੜਾ ਅੱਜ ਦਾ ਪੁਤਲੇ ਟਰੰਪ ਤੇ ਮੋਦੀ ਦੇ ਪੁਤਲੇ ਤੇ ਟਰੰਪ ਦਾ ਰ ਮੋਦੀ ਦਾ ਪੁਤਲਾ ਬੁੱਕਿਆ ਇਹ ਪਹਿਲਾਂ 25 ਤੋਂ 50% ਕਹਿੰਦਾ ਸੀ ਹੁਣ ਇਹ ਬਿਲਕੁਲ ਫਰੀ ਤੇ ਆ ਗਿਆ ਜੀ ਜਿਹੜਾ ਇਹ ਅਮਰੀਕਾ ਦਾ ਜਾਂ ਬਾਹਰੋਂ ਦੁੱਧਾ ਉਹ ਬਹੁਤ ਨੁਕਸਾਨਦੇ ਆ ਔਰ ਇਹ ਲੋਕਾਂ ਦੀ ਨੁਕਸਾਨਦੇ ਹੀ ਜਿਹੜੇ ਕਿਸਾਨ ਨੇ ਬਿਲਕੁਲ ਪੰਜਾਬ ਦੇ ਕਿਸਾਨ ਖਤਮ ਹੋ ਜਾਣਗੇ ਇਹ ਨੀਤੀਆਂ ਜਿਹੜੀਆਂ ਸੈਂਟਰ ਸਰਕਾਰ ਦੀਆਂ ਨੇ ਬਹੁਤ ਮਾੜੀਆਂ ਨੇ ਜੀ ਕੱਲੀ ਸੈਂਟਰ ਸਰਕਾਰ ਦੀਆਂ ਨੀਤੀਆਂ ਨਹੀਂ ਪੰਜਾਬ ਸਰਕਾਰ ਦੀਆਂ ਨੇ ਜਿਹੜੇ ਹੁਣ ਆਪਣੇ ਪ੍ਰਧਾਨ ਜੀ ਕਹਿ ਕੇ ਗਏ ਨੇ ਵੀ ਸੁਸਾਇਟੀ ਕੋਆਪਰੇਟਿਵ ਸੁਸਾਇਟੀਆਂ ਦਾ ਸਿਰਫ ਕਿਸਾਨਾਂ ਦਾ 2-2 ਲੱਖ ਦਾ ਕਰ ਜਾਂਦੀ ਜਿਹੜਾ ਅੱਜ 10-10 ਲੱਖ ਰੁਪਈਆ ਕਿਸਾਨਾਂ ਦੀਆਂ ਜ਼ਮੀਨਾਂ ਤੇ ਨੋਟ ਚਾੜਤਾ ਜਿਹੜਾ ਕੈਪਟਨ ਨੇ ਕਿਹਾ ਸੀ ਮੈਂ ਕਰਜ਼ਾ ਮਾਫ਼ ਕਰੂੰ ਆਪਣੇ ਨਾਪੇ ਚਹਿਜਾ 100 ਕੇਸਾਂ ਜਿਹੜੇ ਜ਼ਿਮੀਂਦਾਰਾਂ ਨੇ 2-2 ਲੱਖ ਲਿਆਤੀ ਅੱਜ ਉਹਨਾਂ ਦੀਆਂ ਜ਼ਮੀਨਾਂ ਤੇ 10-10 ਲੱਖ ਦੇ ਨੋਟ ਚਾੜਤੇ ਜਿਹੜੀ ਪੰਜਾਬ ਸਰਕਾਰ ਆ ਮੋਦੀ ਦੇ ਤਰਜ਼ ਤੇ ਚੱਲਦੀ ਆ ਪਰ ਜਿਹੜਾ ਮੂਰਲਾ ਸੀਜ਼ਨ ਆਉਣ ਵਾਲਾ ਜਿਹੜਾ ਝੀਰੀ ਦਾ ਇਹ ਵੀ ਬਹੁਤ ਸੀਜ਼ਨ ਮਾੜਾ ਆਊਗਾ ਚੌਲ ਦਾ ਭੰਡਾਰ ਭਰਿਆ ਪਿਆ ਜਿਹੜੀ ਇਹਨੇ 10 ਦਿਨ ਅੱਕੇ ਕਹੀ ਆਵੇਂ ਅੱਕੇ ਤਰੀਕ ਦੇਣਾ ਪਰ ਉਹ ਜਿਹੜੀ ਇਹਨੇ ਤਰੀਕ ਤਾਂ ਦੇਤੀ ਉਹਦੇ ਚ ਲੁੱਟ ਬਹੁਤ ਹੋਣੀ ਆ ਕਿਸਾਨਾਂ ਦੀ ਵੀ ਜਿਹੜਾ ਪੰਜਾਬ ਸਰਕਾਰ ਆ ਇਹ ਵੀ ਮੋਤੀ ਨਾਲ ਰਲੀ ਹੋਈ ਆ ਸਾਰੀਆਂ ਸਰਕਾਰਾਂ ਨੇ ਜਿਹੜਾ ਇਹ ਸਮਝੌਤਾ ਕਿਸਾਨਾਂ ਵਾਸਤੇ ਬਿਲਕੁਲ ਮਾੜਾ ਤੇ ਪਸਾਨਾ ਵਾਸਤੇ ਬਹੁਤ ਪਸਾਨਾ ਨੂੰ ਖਤਮ ਕਰਦਾ। ਰਾਣੇ ਸਮਿਆਂ ਚ 25% ਟੈਕਸ ਪਹਿਲਾਂ ਹੀ ਚੱਲਦਾ। ਸਾਡੀਆਂ ਵਸਤਾਂ ਦੇ ਉੱਤੇ ਅਮਰੀਕਾ ਦਾ। ਇਹ ਚ ਗੱਲ ਨਹੀਂ ਕਰ ਲਿਆ। ਹੁਣ ਉਸਨੇ 50% ਦਾ ਐਲਾਨ ਕਰਤਾ। ਇਹ ਨਹੀਂ ਪਤਾ ਇਹ ਇਹ ਜਿਹੜਾ 25 ਹੈ ਉਹਦੇ ਵਿੱਚ ਪਊਗਾ ਜਾਂ ਟੋਟਲੇ 50% ਹੋਊਗਾ। ਇਹ ਸਾਨੂੰ ਹਲੇ ਕਲੀਅਰ ਨਹੀਂ ਹੈ ਗੱਲ ਜਾਨੀ 50% ਦਾ ਹੋ ਹੀ ਗਿਆ ਫਿਰ। ਜਦੋਂ ਨੇ ਐਲਾਨ ਕਰਤਾ। ਅਗਲੇ ਜਿਹੜੀ ਸਾਡੀ ਗੱਲ ਹੈ ਇਹਦਾ ਮੋਦੀ ਬਿਲਕੁਲ ਬੋਲਦਾ ਹੀ ਨਹੀਂ ਹੈ ਟਰੰਪ ਕੇ 29 ਵਾਰ ਟਰੰਪ ਨੇ ਕਹਿਤਾ ਮੈਂ ਸੀਜ਼ ਫਾਇਰ ਕਰਾਇਆ ਇੰਡੀਆ ਦੇ ਪਾਕਿਸਤਾਨ ਦਾ ਬੋਲਿਆ ਹੀ ਨਹੀਂ ਹੈ ਪਾਰਲੀਮੈਂਟ ਚ ਵੀ ਨਹੀਂ ਦੱਸਿਆ ਉਹਨੇ ਕਰਾਇਆ ਕਿ ਨਹੀਂ ਕਰਾਇਆ ਬਾਹਰ ਪੱਤਰਕਾਰਾਂ ਕੋਲੇ ਇੱਕ ਵਾਰੀ ਕਹਦਾ ਨਹੀਂ ਕਿ ਨਹੀਂ ਕਿਸੇ ਦੇਖਦਾ ਇਹਦੇ ਚ ਕੋਈ ਰੋਲ ਨਹੀਂ ਆਇਆ ਤਾਂ ਇਹਦਾ ਹਿਆਪ ਕਰਿਆ ਸੀ ਹਿਆਪ ਕਰਿਆ ਨਾਂ ਨਹੀਂ ਲਿਆ ਟਰੰਪ ਦਾ ਨਾਂ ਲੈ ਕੇ ਇਹ ਨਹੀਂ ਕਹਿੰਦਾ ਟਰੰਪ ਝੂਠ ਬੋਲਦਾ ਉਹਨੇ ਨਹੀਂ ਕੁਝ ਵੀ ਕਰਾਇਆ ਐ ਨਹੀਂ ਕਹਿੰਦਾ ਐ ਇਸ ਲਈ ਇੰਨਾ ਥੱਲੇ ਲੱਗਿਆ ਉਹਦੇ ਮੋਦੀ ਉਹਦਾ ਮੁਕਾਬਲਾ ਕਰਨ ਲਈ ਤਿਆਰ ਨਹੀਂ ਹੈ ਲਿਫ ਗਿਆ ਜਾਗਾ ਲਿਫ ਗਿਆ ਇਸ ਕਰਕੇ ਸਾਡੇ ਦੇਸ਼ ਦੇ ਉੱਤੇ ਖਤਰਾ ਹੈ 트럼ਪ ਜੋ ਕਰੂਗਾ ਮੋਦੀ ਉਹਦੇ ਅੱਗੇ ਬੋਲ ਨਹੀਂ ਸਕਦਾ ਉਹ ਮਨਮਰਜ਼ੀਆਂ ਕਰਨਗੇ ਸਾਡੇ ਦੇਸ਼ ਦੇ ਵਿੱਚ ਇਹ ਇਹਦੇ 4-5 ਮਸਲੇ ਆ ਜਿਹੜੇ ਇਹ ਵੇਲੇ ਲੋਕ ਵਿਰੋਧੀ ਫੈਸਲੇ ਆ ਇਹ ਵਪਾਰ ਦਾ ਮੁੱਦਾ ਵੀ ਆ ਅਮਰੀਕਾ ਨਾਲ ਇਹ ਸਾਰੇ ਮਸਲਾਂ ਨੂੰ ਲੈ ਕੇ ਸੰਯੁਕਤ ਕਿਸਾਨ ਮੋਰਚਾ ਜੁਆਇੰਟਲੀ ਇਹ ਲੜ ਰਿਹਾ ਹੈ ਅੱਜ ਇਸੇ ਰੋਸ਼ਨੀ ਦੇ ਵਿੱਚ ਸਾਰੇ ਦੇਸ਼ ਦੇ ਵਿੱਚ ਸਾਰੇ ਜ਼ਿਲ੍ਹਿਆਂ ਜਾਂ ਤਹਿਸੀਲਾਂ ਦੇ ਵਿੱਚ ਮੋਦੀ ਤੇ 트럼ਪ ਦੇ ਭੂਤਲੇ ਫੁਕੇ ਨੇ ਇਸ ਤੋਂ ਅੱਗੇ 24 ਅਗਸਤ ਨੂੰ ਪੰਜਾਬ ਲੈਵਲ ਦਾ ਇਕੱਠ ਅਸੀਂ ਸਮਰਾਲੇ ਕਰਨ ਜਾ ਰਹੇ ਹਾਂ ਜੇ ਫੇਰ ਵੀ ਸਰਕਾਰ ਦੇ ਕੋਈ ਕੰਨ ਤੇ ਜੂ ਨਾ ਸਰਕੀ ਤਾਂ ਉੱਥੇ 24 ਅਗਸਤ ਨੂੰ ਸਮਰਾਲਾ ਦੇ ਵਿੱਚ ਹੋਰ ਆਗਲੇ ਲੜਾਈ ਦਾ ਐਲਾਨ ਹੋਵੇ ਐਸ ਕੇਐਮ ਦਾ ਸੱਤੇ ਤੇ ਹੋ ਰਿਹਾ 24 ਐਸ ਕੇਐਮ ਕਿੰਨਾ ਕ ਕਿਸਾਨ ਪਹੁੰਚਣ ਦੀ ਉਮੀਦ ਹੈ ਕਿੰਨਾ ਕ ਕਿਸਾਨ ਪਹੁੰਚਣ ਦੀ ਨਹੀਂ ਉਥੇ ਲੱਖਾਂ ਦੀ ਗਿਣਤੀ ਚ ਕਿਸਾਨ ਪਹੁੰਚੂਗਾ ਸਮਰਾਲੇ ਦੇ ਵਿੱਚ ਸੰਯੁਕਤ ਮੋਰਚੇ ਦੀ ecalte 트럼ਪ ਤੇ ਮੋਦੀ ਨੇ ਜੋਟੀ ਪਾਈ ਹੈ ਜਿਹੜਾ ਫਾਰਮਰ ਪੰਜਾਬ ਦਾ ਤੇ ਇੰਡੀਆ ਦਾ ਹੈ ਇਹਨੂੰ ਖਤਮ ਕਰਨ ਵਾਸਤੇ ਡੈਰੀ ਫਾਰਮ ਨੂੰ ਖਤਮ ਕਰਨ ਵਾਸਤੇ ਪੋਲਟਰੀ ਫਾਰਮ ਖਤਮ ਕਰਨ ਵਾਸਤੇ ਇਹਨਾਂ ਨੇ ਟੈਕਸ ਬਗੈਰ ਇਹਨੂੰ ਇੱਥੇ ਧੰਦਾ ਕਰਨ ਵਾਸਤੇ ਟਰੰਪ ਨੂੰ ਮੋਦੀ ਬੁਲਾ ਰਹੇ ਹਨ ਤੇ ਇਹਦਾ ਇਹੀ ਹੈ ਵੀ ਜ਼ਮੀਨਾਂ ਖੋਹਣ ਤੱਕੇ ਹੈ ਪਹਿਲਾਂ ਉਹਨੇ ਤਿੰਨ ਕਾਨੂੰਨ ਲਾਗੂ ਕੀਤੇ ਤੇ ਵੀ ਜਿਹੜਾ ਕਣਕ 9 ਰੁਪਏ ਮਿਲੂਗੀ ਜਿਹਨੂੰ ਉਹ ਇੱਥੇ ਵਾਲੀ ਕਣਕ ਕੋਈ 25 ਰੁਪਏ ਕਿਉਂ ਖਰੀਦੂਗਾ ਜਿਹਨੂੰ ਦੁੱਧ 20 ਰੁਪਏ ਮਿਲੂਗਾ ਅਮਰੀਕਾ ਦਾ ਉਹ ਇੱਥੇ ਵਾਲਾ ਦੁੱਧ 40 ਰੁਪਏ ਕਿਉਂ ਖਰੀਦੂਗਾ ਡੈਰੀ ਫਾਰਮ ਨੂੰ ਸਭ ਨੂੰ ਸਹੇਲ ਕਰਨਾ ਚਾਹੁੰਦੀ ਹੈ ਇਹ ਇੱਥੇ ਦੇ ਕਿਸਾਨ ਨੂੰ ਵੀ ਵੋਟਰੀ ਫਾਰਮ ਨੂੰ ਵੀ ਡੈਰੀ ਫਾਰਮ ਨੂੰ ਵੀ ਕਿਸਾਨ ਨੂੰ ਮਜ਼ਦੂਰ ਨੂੰ ਵੀ ਤੇ ਛੋਟੇ ਦੁਕਾਨਦਾਰ ਨੂੰ ਇੱਥੇ ਅਮਰੀਕਾ ਦਾ ਦਬਦਬਾ ਬਣਾ ਕੇ ਇੱਥੇ ਚਲਾਉਣਾ ਚਾਹੁੰਦਾ ਹੈ ਇਹ મોદી ਗੱਲ ਜ਼ਮੀਨ ਖੋਹਣ ਦੀ ਹੈ ਵੀ ਇਹ ਖਤਮ ਕਰਕੇ ਲੋਕਾਂ ਨੂੰ ਜਦੋਂ ਫੇਲ ਹੋ ਜਾਣਗੇ ਵੀ ਜ਼ਮੀਨਾਂ ਖੋਹੀਆਂ ਨੇ ਆਪਣੇ ਆਪ ਜ਼ਮੀਨਾਂ ਲੋਕ ਤੋਂ ਰਾਂ